ਦੋਸਤੋ, ਪੁਰਾਣੇ ਸਮਿਆਂ ਵਿੱਚ ਕਈ ਵਾਰ ਲੋਕਾਂ ਨੂੰ ਮਜਬੂਰੀ ਵਿੱਚ ਅਜਿਹੇ ਫੈਸਲੇ ਲੈਣੇ ਪੈਂਦੇ ਸੀ ਜੋ ਉਹਨਾਂ ਦੀ ਇਨਸਾਨੀਅਤ ਨੂੰ ਤੋੜ ਦਿੰਦੇ ਸੀ। ਮਜਬੂਰੀ ਦੇ ਹਾਲਾਤਾਂ ਵਿੱਚ ਕਈ ਵਾਰ ਗਰੀਬ ਆਪਣੇ ਪਰਿਵਾਰ ਜਾਂ ਆਪਣੀ ਆਜ਼ਾਦੀ ਨੂੰ ਗਹਿਣੇ ਵਾਂਗ ਰੱਖ ਦਿੰਦੇ ਸੀ। ਇਸ ਕਹਾਣੀ ਵਿੱਚ ਅਜਿਹਾ ਹੀ ਇੱਕ ਮੋੜ ਹੈ ਜਿੱਥੇ ਕਿ ਮਜਬੂਰੀ, ਕਰਮ ਤੇ ਇਨਸਾਫ ਦੇ ਵਿਚਕਾਰ ਟਕਰਾਅ ਹੁੰਦਾ ਹੈ। ਮਾੜੀ ਸੋਚ ਕਿਵੇਂ ਹਮੇਸ਼ਾ ਹਾਰਦੀ ਹੈ ਤੇ ਸੱਚੇ ਕਰਮ ਕਿਵੇਂ ਜਿੱਤ ਹਾਸਲ ਕਰਦੇ ਨੇ, ਇਹ ਕਹਾਣੀ ਇਹ ਸਬਕ ਸਾਨੂੰ ਬਾਖੂਬੀ ਦਿੰਦੀ ਹੈ। ਤਾਂ ਆਓ ਇਹ ਕਹਾਣੀ ਸੁਣਦੇ ਹਾਂ, ਜਿਸ ਵਿੱਚ ਕਰਮਾਂ ਦਾ ਫਲ ਤੇ ਇਨਸਾਫ ਦੇ ਅਸਲ ਮਤਲਬ ਨੂੰ ਬਿਹਤਰੀਨ ਢੰਗ ਨਾਲ ਦਰਸਾਇਆ ਗਿਆ ਹੈ। ਦੋਸਤੋ, ਇਹ ਕਹਾਣੀ ਬਹੁਤ ਹੀ ਦਿਲਚਸਪ ਹੈ, ਇਸ ਲਈ ਇਸ ਨੂੰ ਅੰਤ ਤੱਕ ਜ਼ਰੂਰ ਸੁਣਿਓ। ਕਹਾਣੀ ਇਸ ਤਰ੍ਹਾਂ ਹੈ ਕਿ ਇੱਕ ਬੰਜਾਰਾ ਆਪਣੀ ਪਤਨੀ ਨੂੰ ਲੈ ਕੇ ਆਪਣੇ ਸ਼ਹਿਰ ਤੋਂ ਦੂਜੇ ਸ਼ਹਿਰ ਪੈਸੇ ਕਮਾਉਣ ਲਈ ਜਾ ਰਿਹਾ ਸੀ, ਜੋ ਕਿ ਕਈ ਮੀਲ ਦੂਰ ਸੀ। ਜਦੋਂ ਕਈ ਦਿਨਾਂ ਦੇ ਸਫ਼ਰ ਦੇ ਬਾਅਦ ਉਹ ਦੂਜੇ ਸ਼ਹਿਰ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੂੰ ਰਾਹ ਵਿੱਚ ਕੁਝ ਡਾਕੂ ਮਿਲ ਗਏ। ਉਹਨਾਂ ਡਾਕੂਆਂ ਨੇ ਬੰਜਾਰੇ ਤੇ ਉਸ ਦੀ ਪਤਨੀ ਕੋਲ ਜੋ ਕੁਝ ਵੀ ਸੀ ਉਹ ਸਭ ਕੁਝ ਲੁੱਟ ਲਿਆ ਤੇ ਇਸ ਤਰ੍ਹਾਂ ਬੰਜਾਰੇ ਤੇ ਉਸ ਦੀ ਪਤਨੀ ਨੂੰ ਡਾਕੂਆਂ ਨੇ ਭਿਖਾਰੀ ਬਣਾ ਕੇ ਛੱਡ ਦਿੱਤਾ। ਇਸ ਤੋਂ ਬਾਅਦ ਉਹ ਡਾਕੂ ਉੱਥੋਂ ਫਰਾਰ ਹੋ ਗਏ। ਬੰਜਾਰਾ ਤੇ ਉਸ ਦੀ ਪਤਨੀ ਸਭ ਕੁਝ ਲੁੱਟ ਜਾਣ ਤੋਂ ਬਾਅਦ ਚਿੰਤਾ ਵਿੱਚ ਪੈ ਗਏ ਤੇ ਸੋਚਣ ਲੱਗ ਪਏ ਕਿ ਹੁਣ ਕੀ ਕਰੀਏ, ਕਿੱਥੇ ਜਾਈਏ। ਇੱਕ ਅਣਜਾਣ ਸ਼ਹਿਰ ਵਿੱਚ ਦੋਨਾਂ ਦਾ ਬੁਰਾ ਹਾਲ ਹੋ ਗਿਆ, ਕਿਉਂਕਿ ਅਣਜਾਣ ਸ਼ਹਿਰ ਵਿੱਚ ਪੈਸਾ ਹੀ ਤਾਂ ਸਹਾਰਾ ਹੁੰਦਾ ਹੈ। ਬੰਜਾਰਾ ਆਪਣੀ ਪਤਨੀ ਨੂੰ ਲੈ ਕੇ ਸ਼ਹਿਰ ਵੱਲ ਤੁਰ ਪਿਆ, ਪਰ ਉਸ ਨੂੰ ਇਹ ਚਿੰਤਾ ਸਤਾ ਰਹੀ ਸੀ ਕਿ ਹੁਣ ਮੈਂ ਕੀ ਕਾਰੋਬਾਰ ਕਰਾਂਗਾ, ਪੈਸੇ ਤਾਂ ਮੇਰੇ ਕੋਲ ਹੈ ਨਹੀਂ। ਉਹ ਇਸੇ ਚਿੰਤਾ ਵਿੱਚ ਤੁਰਦਾ ਹੀ ਜਾ ਰਿਹਾ ਸੀ ਕਿ ਉਸ ਨੂੰ ਸ਼ਹਿਰ ਦੇ ਬਾਹਰ ਇੱਕ ਫਕੀਰ ਬੈਠਾ ਨਜ਼ਰ ਆਇਆ। ਉਹ ਬੰਜਾਰਾ ਆਪਣੀ ਪਤਨੀ ਨੂੰ ਲੈ ਕੇ ਉਸ ਫਕੀਰ ਵੱਲ ਨੂੰ ਤੁਰ ਪਿਆ। ਜਦੋਂ ਉਹ ਫਕੀਰ ਕੋਲ ਪਹੁੰਚਿਆ, ਫਕੀਰ ਨੂੰ ਦੇਖ ਕੇ ਬੰਜਾਰੇ ਨੇ ਸੋਚਿਆ ਕਿ ਕਿਉਂ ਨਾ ਇਸ ਫਕੀਰ ਨੂੰ ਆਪਣੀ ਮੁਸੀਬਤ ਦੱਸ ਦੇਵਾਂ, ਸ਼ਾਇਦ ਇਹ ਮੇਰੀ ਮੁਸੀਬਤ ਦਾ ਕੋਈ ਹੱਲ ਦੱਸ ਦੇਵੇ। ਇਹ ਸੋਚ ਕੇ ਉਸਨੇ ਬਹੁਤ ਹੀ ਉਦਾਸੀ ਭਰੇ ਅੰਦਾਜ਼ ਵਿੱਚ ਆਪਣੀ ਮੁਸੀਬਤ ਉਸ ਫਕੀਰ ਨੂੰ ਦੱਸੀ। ਉਸਨੇ ਕਿਹਾ, ਬਾਬਾ, ਡਾਕੂਆਂ ਨੇ ਸਾਡਾ ਸਭ ਕੁਝ ਲੁੱਟ ਲਿਆ, ਹੁਣ ਤਾਂ ਕਾਰੋਬਾਰ ਦੀ ਗੱਲ ਬਹੁਤ ਦੂਰ ਦੀ ਹੈ, ਸਾਡੇ ਕੋਲ ਖਾਣ ਪੀਣ ਲਈ ਵੀ ਕੁਝ ਨਹੀਂ ਹੈ। ਜੇਕਰ ਤੁਸੀਂ ਸਾਡਾ ਕੁਝ ਇੰਤਜ਼ਾਮ ਕਰ ਦਿਓ ਤਾਂ ਮੈਂ ਤੁਹਾਡਾ ਰਿਣੀ ਰਹਾਂਗਾ ਤੇ ਜਲਦੀ ਵਾਪਸ ਵੀ ਕਰ ਦਿਆਂਗਾ। ਫਕੀਰ ਨੂੰ ਉਸ ਬੰਜਾਰੇ ਉੱਪਰ ਤਰਸ ਆਇਆ। ਫਕੀਰ ਨੇ ਕਿਹਾ ਕਿ ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ, ਪਰ ਮੈਂ ਇੱਕ ਐਸੇ ਵਿਅਕਤੀ ਨੂੰ ਜਾਣਦਾ ਜੋ ਜ਼ਰੂਰਤਮੰਦਾਂ ਨੂੰ ਕਰਜ਼ਾ ਦੇ ਦਿੰਦਾ ਹੈ। ਤੁਸੀਂ ਦੋਵੇਂ ਉਸ ਦੇ ਕੋਲ ਜਾ ਕੇ ਆਪਣੀ ਮੁਸੀਬਤ ਦੱਸ ਦਿਓ, ਸ਼ਾਇਦ ਉਹ ਤੁਹਾਨੂੰ ਕੁਝ ਪੈਸੇ ਦੇ ਦੇਵੇ। ਫਕੀਰ ਨੇ ਉਹਨਾਂ ਦੋਵਾਂ ਨੂੰ ਇੱਕ ਸੇਠ ਦੇ ਬਾਰੇ ਦੱਸਿਆ ਤੇ ਉਹਦੇ ਕੋਲ ਭੇਜ ਦਿੱਤਾ। ਬੰਜਾਰੇ ਦੀ ਪਤਨੀ ਇੰਨੀ ਸੋਹਣੀ ਸੀ ਕਿ ਜੋ ਵੀ ਉਹਨੂੰ ਦੇਖਦਾ, ਦੇਖਦਾ ਹੀ ਰਹਿ ਜਾਂਦਾ। ਬੰਜਾਰਾ ਆਪਣੀ ਪਤਨੀ ਨੂੰ ਲੈ ਕੇ ਸੇਠ ਦੇ ਕੋਲ ਪਹੁੰਚ ਗਿਆ। ਜਦੋਂ ਸੇਠ ਨੇ ਬੰਜਾਰਨ ਨੂੰ ਦੇਖਿਆ ਤਾਂ ਉਸ ਤੇ ਫਿਦਾ ਹੋ ਗਿਆ, ਪਰ ਬੰਜਾਰਾ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ। ਉਸਨੇ ਸੇਠ ਦੇ ਅੱਗੇ ਹੱਥ ਜੋੜ ਕੇ ਕਿਹਾ, ਸੇਠ ਜੀ, ਮੈਨੂੰ ਕੁਝ ਪੈਸਿਆਂ ਦੀ ਲੋੜ ਹੈ। ਪਰ ਸੇਠ ਦਾ ਇੱਕ ਨਿਜ਼ਮ ਸੀ, ਉਹ ਪੈਸੇ ਤਾਂ ਦੇ ਦਿੰਦਾ ਸੀ, ਪਰ ਪਹਿਲਾਂ ਕੁਝ ਸਮਾਨ ਆਪਣੇ ਕੋਲ ਗਿਰਵੀ ਰੱਖਦਾ ਸੀ। ਸੇਠ ਨੇ ਕਿਹਾ, ਪੈਸੇ ਤਾਂ ਮੈਂ ਤੈਨੂੰ ਦੇ ਦਿਆਂਗਾ, ਪਰ ਤੇਰੇ ਕੋਲ ਗਹਿਣੇ ਰੱਖਣ ਲਈ ਕੀ ਹੈ? ਹੁਣ ਬੰਜਾਰਾ ਸੋਚਾਂ ਵਿੱਚ ਪੈ ਗਿਆ। ਉਸ ਦੇ ਕੋਲ ਤਾਂ ਕੁਝ ਵੀ ਨਹੀਂ ਸੀ। ਥੋੜ੍ਹੀ ਦੇਰ ਸੋਚ ਕੇ ਉਸਨੇ ਬਹੁਤ ਹੀ ਉਦਾਸ ਹੋ ਕੇ ਕਿਹਾ, ਸੇਠ ਜੀ, ਮੇਰੇ ਕੋਲ ਗਿਰਵੀ ਰੱਖਣ ਲਈ ਤਾਂ ਕੁਝ ਵੀ ਨਹੀਂ ਹੈ। ਸੇਠ ਨੇ ਕਿਹਾ, ਵੇਖ ਭਾਈ, ਇਸ ਤਰ੍ਹਾਂ ਤਾਂ ਮੈਂ ਤੈਨੂੰ ਇੱਕ ਦਾਣਾ ਵੀ ਨਹੀਂ ਦੇ ਸਕਦਾ, ਇਹ ਮੇਰਾ ਨਿਜ਼ਮ ਹੈ। ਬੰਜਾਰਾ ਫਿਰ ਚਿੰਤਾ ਵਿੱਚ ਪੈ ਗਿਆ। ਕੁਝ ਸਮਾਂ ਸੋਚਣ ਤੋਂ ਬਾਅਦ ਉਸਨੇ ਸੇਠ ਨੂੰ ਕਿਹਾ, ਸੇਠ ਜੀ, ਮੈਨੂੰ ਸ਼ਰਮ ਤਾਂ ਬਹੁਤ ਆ ਰਹੀ ਹੈ ਇਹ ਕਹਿੰਦੇ ਹੋਏ, ਪਰ ਮੈਂ ਬਹੁਤ ਮਜਬੂਰ ਹਾਂ। ਇਸ ਤਰ੍ਹਾਂ ਕਰੋ, ਤੁਸੀਂ ਮੇਰੀ ਪਤਨੀ ਨੂੰ ਗਹਿਣੇ ਰੱਖ ਲਓ। ਦੋਸਤੋ, ਇੱਥੇ ਗਹਿਣੇ ਦਾ ਮਤਲਬ ਹੈ ਪੁਰਾਣੇ ਸਮਿਆਂ ਦੀ ਉਹ ਕੌੜੀ ਹਕੀਕਤ, ਜਿੱਥੇ ਗਰੀਬ ਲੋਕਾਂ ਦੀ ਮਜਬੂਰੀ ਸ਼ਾਹੂਕਾਰਾਂ ਲਈ ਮੌਕਾ ਬਣ ਜਾਂਦੀ ਸੀ। ਗਰੀਬ ਆਪਣੇ ਜੀਵਨ ਦੀ ਬਚੀ ਖੁਚੀ ਆਜ਼ਾਦੀ ਛੱਡ ਕੇ ਗੁਲਾਮੀ ਕਰਦੇ ਸੀ। ਸ਼ਾਹੂਕਾਰ ਲੋਕ ਇਹਨਾਂ ਗੁਲਾਮਾਂ ਨੂੰ ਖਰੀਦ ਲੈਂਦੇ ਸੀ, ਉਹਨਾਂ ਤੋਂ ਹੱਦ ਤੋਂ ਵੱਧ ਮਿਹਨਤ ਕਰਾਉਂਦੇ ਤੇ ਬਦਲੇ ਵਿੱਚ ਨਾਂ ਦੇ ਮਾਤਰ ਸਹਾਇਤਾ ਦਿੰਦੇ ਸੀ। ਇਸ ਤਰ੍ਹਾਂ ਗਰੀਬ ਲੋਕ ਆਪਣੀ ਮਜਬੂਰੀ ਵਿੱਚ ਜ਼ਿੰਦਾ ਲਾਸ਼ਾਂ ਵਾਂਗ ਜਿਉਂਦੇ ਰਹਿੰਦੇ। ਇਹ ਕਹਾਣੀ ਉਸੇ ਦਹਾਕੇ ਦੀ ਤਸਵੀਰ ਪੇਸ਼ ਕਰਦੀ ਹੈ। ਸੋ ਬੰਜਾਰੇ ਨੇ ਕਿਹਾ ਕਿ ਸੇਠ ਜੀ, ਮੇਰੀ ਪਤਨੀ ਤੁਹਾਡੇ ਘਰ ਦਾ ਕੰਮਕਾਜ ਕਰ ਦੇਵੇਗੀ ਤੇ ਮੈਨੂੰ ਕੁਝ ਰਕਮ ਦੇ ਦਿਓ। ਮੈਂ ਉਹਨਾਂ ਪੈਸਿਆਂ ਨਾਲ ਕਾਰੋਬਾਰ ਕਰਕੇ ਜਲਦੀ ਹੀ ਤੁਹਾਡੀ ਰਕਮ ਵਿਆਜ ਸਮੇਤ ਵਾਪਸ ਕਰ ਦੇਵਾਂਗਾ ਤੇ ਆਪਣੀ ਪਤਨੀ ਨੂੰ ਵਾਪਸ ਲੈ ਜਾਵਾਂਗਾ। ਉਦੋਂ ਤੱਕ ਮੇਰੀ ਪਤਨੀ ਤੁਹਾਡੇ ਦਿੱਤੇ ਪੈਸਿਆਂ ਦੀ ਗਾਰੰਟੀ ਦੇ ਤੌਰ ਤੇ ਤੁਹਾਡੇ ਕੋਲ ਮੇਰੀ ਅਮਾਨਤ ਰਹੇਗੀ। ਸੋ ਸੇਠ ਤਾਂ ਇਹੀ ਚਾਹੁੰਦਾ ਸੀ, ਕਿਉਂਕਿ ਉਸਦੇ ਦਿਲ ਵਿੱਚ ਪਹਿਲਾਂ ਹੀ ਬੇਈਮਾਨੀ ਸੀ। ਜਦੋਂ ਹੀ ਸੇਠ ਨੇ ਬੰਜਾਰੇ ਦੀ ਇਹ ਗੱਲ ਸੁਣੀ ਤਾਂ ਉਹ ਬੜਾ ਖੁਸ਼ ਹੋਇਆ ਤੇ ਪੈਸੇ ਦੇਣ ਲਈ ਝੱਟ ਤਿਆਰ ਹੋ ਗਿਆ। ਸੇਠ ਨੇ ਬਦਲੇ ਵਿੱਚ ਬੰਜਾਰੇ ਦੀ ਪਤਨੀ ਨੂੰ ਆਪਣੇ ਕੋਲ ਰੱਖ ਲਿਆ ਤੇ ਬੰਜਾਰਾ ਪੈਸੇ ਲੈ ਕੇ ਵਾਪਸ ਚਲਿਆ ਗਿਆ। ਹੁਣ ਜਿਵੇਂ ਹੀ ਅੱਧੀ ਰਾਤ ਹੋਈ, ਸੇਠ ਬੰਜਾਰੇ ਦੀ ਪਤਨੀ ਦੇ ਕਮਰੇ ਵਿੱਚ ਪਹੁੰਚਿਆ। ਇਹ ਦੇਖ ਕੇ ਬੰਜਾਰੇ ਦੀ ਪਤਨੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਡਰ ਦੇ ਮਾਰੇ ਕੰਬ ਗਈ ਤੇ ਕਹਿਣ ਲੱਗੀ, ਖੁਦਾ ਦੇ ਵਾਸਤੇ ਮੇਰੇ ਕਮਰੇ ਤੋਂ ਨਿਕਲ ਜਾਓ। ਪਰ ਸੇਠ ਕਿੱਥੇ ਮੰਨਣ ਵਾਲਾ ਸੀ। ਉਸਨੇ ਕਿਹਾ ਕਿ ਖੁਦਾ ਨੇ ਤੈਨੂੰ ਕਿੰਨਾ ਸੋਹਣਾ ਬਣਾਇਆ ਹੈ, ਹੁਣ ਤੂੰ ਉਸ ਨਾਦਾਨ ਬੰਜਾਰੇ ਨੂੰ ਭੁੱਲ ਜਾ, ਹੁਣ ਤੂੰ ਸਦਾ ਲਈ ਮੇਰੀ ਹੈ। ਉਧਰ ਬੰਜਾਰਾ ਸੇਠ ਕੋਲ ਆਪਣੀ ਪਤਨੀ ਨੂੰ ਛੱਡ ਕੇ ਕਰਜ਼ਾ ਲੈ ਕੇ ਕਾਰੋਬਾਰ ਕਰਨ ਚਲਿਆ ਗਿਆ ਤੇ ਬੰਜਾਰੇ ਨੇ ਉਹਨਾਂ ਪੈਸਿਆਂ ਨਾਲ ਪਿਆਜ਼ ਦਾ ਕਾਰੋਬਾਰ ਸ਼ੁਰੂ ਕੀਤਾ। ਉਹ ਕਿਸਾਨਾਂ ਤੋਂ ਸਸਤੇ ਭਾਅ ਪਿਆਜ਼ ਖਰੀਦਦਾ ਤੇ ਲੋੜਵੰਦ ਲੋਕਾਂ ਨੂੰ ਮਹਿੰਗੇ ਭਾਅ ਵੇਚ ਦਿੰਦਾ। ਇਸੇ ਤਰ੍ਹਾਂ ਛੇ ਸੱਤ ਮਹੀਨੇ ਲੰਘ ਗਏ। ਸੋ ਬੰਜਾਰੇ ਨੇ ਕੁਝ ਸਮੇਂ ਵਿੱਚ ਖੂਬ ਦੌਲਤ ਇਕੱਠੀ ਕਰ ਲਈ। ਕੁਝ ਦਿਨਾਂ ਬਾਅਦ ਬੰਜਾਰਾ ਸੇਠ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ, ਸੇਠ ਜੀ, ਤੁਸੀਂ ਆਪਣਾ ਹਿਸਾਬ ਕਰ ਲਓ ਤੇ ਮੈਨੂੰ ਮੇਰੀ ਪਤਨੀ ਵਾਪਸ ਦੇ ਦਿਓ। ਹੁਣ ਇੰਨੀ ਸੋਹਣੀ ਪਤਨੀ ਨੂੰ ਕੌਣ ਵਾਪਸ ਕਰੇ? ਸੇਠ ਨੇ ਬੰਜਾਰੇ ਨੂੰ ਕਿਹਾ, ਵੇਖ ਭਰਾਵਾ, ਕੀ ਦੱਸਾਂ, ਅੱਜ ਤੋਂ ਦੋ ਮਹੀਨੇ ਪਹਿਲਾਂ ਦੀ ਗੱਲ ਹੈ, ਤੇਰੀ ਪਤਨੀ ਅਚਾਨਕ ਬਿਮਾਰ ਪੈ ਗਈ। ਉਸ ਬਿਮਾਰੀ ਕਾਰਨ ਤੇਰੀ ਪਤਨੀ ਦੀ ਮੌਤ ਹੋ ਗਈ ਸੀ। ਮੈਂ ਤੇਰੀ ਪਤਨੀ ਦਾ ਬਹੁਤ ਇਲਾਜ ਕਰਾਇਆ, ਚੰਗੇ ਤੋਂ ਚੰਗੇ ਹਕੀਮ ਨੂੰ ਦਿਖਾਇਆ, ਪਰ ਮੈਂ ਤੇਰੀ ਪਤਨੀ ਨੂੰ ਬਚਾ ਨਹੀਂ ਸਕਿਆ। ਮੈਂ ਤੈਨੂੰ ਵੀ ਬਹੁਤ ਭਾਲਿਆ, ਪਰ ਤੂੰ ਕਿਤੇ ਵੀ ਨਾ ਮਿਲਿਆ। ਜਦੋਂ ਬੰਜਾਰੇ ਨੇ ਸੇਠ ਦੇ ਮੂੰਹੋਂ ਇਹ ਸੁਣਿਆ ਤਾਂ ਉਹ ਆਪਣੇ ਸਿਰ ਨੂੰ ਫੜ ਕੇ ਬਹਿ ਗਿਆ ਤੇ ਬਹੁਤ ਦੁਖੀ ਹੋ ਗਿਆ। ਫਿਰ ਕੁਝ ਹਿੰਮਤ ਜੁਟਾ ਕੇ ਸੇਠ ਨੂੰ ਕਹਿਣ ਲੱਗਾ, ਸੇਠ ਜੀ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਸ਼ਾਇਦ ਮੇਰੇ ਨਸੀਬਾਂ ਵਿੱਚ ਇਹੀ ਲਿਖਿਆ ਹੋਇਆ ਸੀ। ਜੇਕਰ ਉਹ ਮੇਰੇ ਨਾਲ ਵੀ ਰਹਿੰਦੀ ਤਾਂ ਵੀ ਉਸ ਦੀ ਮੌਤ ਆਉਣੀ ਹੀ ਸੀ, ਕਿਉਂਕਿ ਹੋਣੀ ਨੂੰ ਕੌਣ ਟਾਲ ਸਕਦਾ ਹੈ। ਸੋ ਫਿਰ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ ਤਾਂ ਕਿ ਮੈਂ ਇਸ ਗੱਲ ਤੋਂ ਬੇਫਿਕਰ ਹੋ ਜਾਵਾਂ ਕਿ ਮੈਂ ਆਪਣਾ ਕਰਜ਼ਾ ਚੁਕਾ ਦਿੱਤਾ ਹੈ ਤੇ ਆਪਣੀ ਪਤਨੀ ਨੂੰ ਗਹਿਣੇ ਰੱਖਣ ਦੇ ਕਲੰਕ ਤੋਂ ਖੁਦ ਨੂੰ ਬਚਾ ਲਿਆ ਹੈ। ਭੋਲੇ ਬੰਜਾਰੇ ਦੀ ਗੱਲ ਸੁਣ ਕੇ ਸੇਠ ਕਹਿਣ ਲੱਗਾ ਕਿ ਨਹੀਂ ਨਹੀਂ, ਹੁਣ ਮੈਂ ਤੈਥੋਂ ਪੈਸੇ ਕਿਵੇਂ ਵਾਪਸ ਲੈ ਸਕਦਾ? ਜਦੋਂ ਮੈਂ ਤੇਰੀ ਅਮਾਨਤ ਹੀ ਤੈਨੂੰ ਵਾਪਸ ਨਹੀਂ ਦੇ ਸਕਦਾ ਤਾਂ ਆਪਣਾ ਕਰਜ਼ਾ ਵਾਪਸ ਲੈਣ ਦਾ ਮੈਨੂੰ ਕੋਈ ਹੱਕ ਨਹੀਂ ਹੈ। ਬੰਜਾਰੇ ਨੇ ਵਾਰ-ਵਾਰ ਸੇਠ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਕਿ ਉਹ ਕਰਜ਼ਾ ਵਾਪਸ ਲੈ ਲਵੇ, ਪਰ ਸੇਠ ਨਹੀਂ ਮੰਨਿਆ। ਇਸ ਤੋਂ ਬਾਅਦ ਉਦਾਸ ਹੋ ਕੇ ਬੰਜਾਰਾ ਉੱਥੋਂ ਚੱਲ ਪਿਆ। ਰਸਤੇ ਵਿੱਚ ਉਹ ਫਿਰ ਉਸੇ ਥਾਂ ਪਹੁੰਚਿਆ ਜਿੱਥੇ ਪਹਿਲੀ ਵਾਰ ਉਸ ਦੀ ਫਕੀਰ ਨਾਲ ਮੁਲਾਕਾਤ ਹੋਈ ਸੀ। ਹਮੇਸ਼ਾ ਦੀ ਤਰ੍ਹਾਂ ਫਕੀਰ ਆਪਣੇ ਚਬੂਤਰੇ ਤੇ ਬੈਠਾ ਸੀ। ਬੰਜਾਰਾ ਵੀ ਉੱਥੇ ਜਾ ਕੇ ਚੁੱਪਚਾਪ ਬੈਠ ਗਿਆ। ਫਕੀਰ ਨੇ ਜਦੋਂ ਬੰਜਾਰੇ ਨੂੰ ਦੇਖਿਆ ਤਾਂ ਉਸ ਨੂੰ ਪਹਿਚਾਣ ਲਿਆ ਤੇ ਉਸ ਦਾ ਹਾਲ ਪੁੱਛਣ ਲੱਗਾ। ਬੰਜਾਰੇ ਨੇ ਸਾਰਾ ਮਾਮਲਾ ਫਕੀਰ ਨੂੰ ਦੱਸ ਦਿੱਤਾ। ਫਕੀਰ ਦਰਵੇਸ਼ ਬਹੁਤ ਤਜਰਬੇਕਾਰ ਇਨਸਾਨ ਸੀ। ਬੰਜਾਰੇ ਦੀ ਗੱਲ ਸੁਣ ਕੇ ਫਕੀਰ ਕਹਿਣ ਲੱਗਾ ਕਿ ਉਸ ਸੇਠ ਨੇ ਤੇਰੇ ਨਾਲ ਧੋਖਾ ਕੀਤਾ ਹੈ। ਤੇਰੀ ਪਤਨੀ ਅਜੇ ਵੀ ਬਿਲਕੁਲ ਸਹੀ ਸਲਾਮਤ ਤੇ ਜ਼ਿੰਦਾ ਹੈ। ਸੇਠ ਨੇ ਉਸ ਨੂੰ ਆਪਣੇ ਘਰ ਵਿੱਚ ਲੁਕਾ ਰੱਖਿਆ ਹੈ। ਹੁਣ ਏਦਾਂ ਕਰ, ਤੂੰ ਇੱਥੋਂ ਦੇ ਬਾਦਸ਼ਾਹ ਦੇ ਕੋਲ ਚਲਾ ਜਾ ਤੇ ਉਸ ਦੇ ਦਰਬਾਰ ਵਿੱਚ ਜਾ ਕੇ ਅਰਜ਼ ਕਰ ਕਿ ਬਾਦਸ਼ਾਹ, ਮੇਰੀ ਪਤਨੀ ਨੂੰ ਸੇਠ ਤੋਂ ਮੈਨੂੰ ਵਾਪਸ ਦਿਵਾਓ। ਫਕੀਰ ਨੇ ਕਿਹਾ ਕਿ ਉਹ ਜ਼ਰੂਰ ਤੇਰੀ ਪਤਨੀ ਨੂੰ ਸੇਠ ਤੇ ਜ਼ੋਰ ਪਾ ਕੇ ਵਾਪਸ ਕਰਵਾਏਗਾ। ਹੁਣ ਫੈਸਲਾ ਦਰਬਾਰ ਵਿੱਚ ਹੀ ਹੋਵੇਗਾ। ਸੋ ਫਕੀਰ ਦੀ ਗੱਲ ਮੰਨ ਕੇ ਬੰਜਾਰਾ ਬਾਦਸ਼ਾਹ ਦੇ ਦਰਬਾਰ ਵਿੱਚ ਪਹੁੰਚ ਗਿਆ ਤੇ ਉੱਥੇ ਇਨਸਾਫ ਦੀ ਮੰਗ ਕਰਨ ਲੱਗਾ। ਉਸਨੇ ਬਾਦਸ਼ਾਹ ਨੂੰ ਕਿਹਾ ਕਿ ਸੇਠ ਤੋਂ ਮੇਰੀ ਪਤਨੀ ਨੂੰ ਵਾਪਸ ਦਵਾ ਦਿਓ। ਬਾਦਸ਼ਾਹ ਨੇ ਸੇਠ ਨੂੰ ਬੁਲਾਇਆ ਤੇ ਪੁੱਛਿਆ ਕਿ ਕੀ ਇਹ ਗੱਲ ਸੱਚ ਹੈ ਕਿ ਇਹ ਬੰਜਾਰਾ ਕੁਝ ਪੈਸਿਆਂ ਦੇ ਬਦਲੇ ਆਪਣੀ ਪਤਨੀ ਨੂੰ ਤੇਰੇ ਕੋਲ ਗਹਿਣੇ ਰੱਖ ਕੇ ਗਿਆ ਸੀ? ਸੇਠ ਨੇ ਹਾਂ ਕਰਦੇ ਹੋਏ ਕਿਹਾ, ਜੀ ਹਜ਼ੂਰ, ਬੰਜਾਰੇ ਦੀ ਇਹ ਗੱਲ ਬਿਲਕੁਲ ਸੱਚ ਹੈ। ਤਾਂ ਬਾਦਸ਼ਾਹ ਨੇ ਪੁੱਛਿਆ, ਫਿਰ ਤੂੰ ਇਹਦੀ ਪਤਨੀ ਨੂੰ ਵਾਪਸ ਕਿਉਂ ਨਹੀਂ ਦੇ ਰਿਹਾ? ਬਾਦਸ਼ਾਹ ਦੀ ਗੱਲ ਸੁਣ ਕੇ ਸੇਠ ਕਹਿਣ ਲੱਗਾ, ਕਿਵੇਂ ਦੇਵਾਂ ਹਜ਼ੂਰ? ਮੈਂ ਇਸ ਬੰਜਾਰੇ ਨੂੰ ਦੱਸ ਤਾਂ ਦਿੱਤਾ ਹੈ ਕਿ ਅੱਜ ਤੋਂ ਦੋ ਮਹੀਨੇ ਪਹਿਲਾਂ ਇਹਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ। ਹੁਣ ਮੈਂ ਖੁਦਾ ਦੇ ਕੋਲ ਜਾ ਕੇ ਇਹਦੀ ਪਤਨੀ ਨੂੰ ਵਾਪਸ ਕਿਵੇਂ ਲਿਆ ਸਕਦਾ? ਬਾਦਸ਼ਾਹ ਨੇ ਪੁੱਛਿਆ ਕਿ ਤੇਰੇ ਕੋਲ ਕੋਈ ਗਵਾਹ ਹੈ ਜੋ ਇਹ ਸਬੂਤ ਦੇਵੇ ਕਿ ਇਸ ਦੀ ਪਤਨੀ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੀ ਹੈ? ਸੇਠ ਨੇ ਕਿਹਾ, ਹਾਂ ਹਜ਼ੂਰ, ਇਸ ਗੱਲ ਦੀ ਗਵਾਹੀ ਉਹ ਹਕੀਮ ਦੇਵੇਗਾ ਜਿਸ ਨੇ ਇਸ ਬੰਜਾਰੇ ਦੀ ਪਤਨੀ ਦਾ ਇਲਾਜ ਕੀਤਾ ਸੀ। ਉਹਦੇ ਨਾਲ ਉਹ ਚਾਰ ਆਦਮੀ ਵੀ ਗਵਾਹੀ ਦੇਣਗੇ ਜੋ ਇਹਦੀ ਪਤਨੀ ਨੂੰ ਕਬਰਸਤਾਨ 'ਚ ਦਫਨ ਕਰਕੇ ਆਏ ਨੇ। ਸੋ ਸੇਠ ਨੇ ਉਹਨਾਂ ਪੰਜਾਂ ਤੋਂ ਗਵਾਹੀ ਦਵਾ ਦਿੱਤੀ। ਉਹਨਾਂ ਨੇ ਇਹ ਗੱਲ ਇੰਨੇ ਕੁ ਯਕੀਨ ਨਾਲ ਕਹੀ ਕਿ ਬਾਦਸ਼ਾਹ ਨੂੰ ਵੀ ਉਹਨਾਂ ਦੀਆਂ ਗੱਲਾਂ ਸੱਚ ਲੱਗੀਆਂ। ਤਦ ਬਾਦਸ਼ਾਹ ਨੇ ਬੰਜਾਰੇ ਨੂੰ ਕਿਹਾ, ਜੇਕਰ ਤੇਰੀ ਪਤਨੀ ਜ਼ਿੰਦਾ ਹੁੰਦੀ ਤਾਂ ਅਸੀਂ ਤੈਨੂੰ ਜ਼ਰੂਰ ਵਾਪਸ ਦਵਾ ਦਿੰਦੇ, ਹੁਣ ਤਾਂ ਅਸੀਂ ਵੀ ਬੇਬਸ ਹਾਂ। ਇਸ ਤਰ੍ਹਾਂ ਬਾਦਸ਼ਾਹ ਨੇ ਬੰਜਾਰੇ ਨੂੰ ਸਮਝਾ ਕੇ ਵਾਪਸ ਭੇਜ ਦਿੱਤਾ। ਉਦਾਸ ਹੋ ਕੇ ਬੰਜਾਰਾ ਫਿਰ ਫਕੀਰ ਦੇ ਕੋਲ ਪਹੁੰਚ ਗਿਆ ਤੇ ਜੋ ਕੁਝ ਦਰਬਾਰ ਵਿੱਚ ਬਾਦਸ਼ਾਹ ਤੇ ਸੇਠ ਨੇ ਕਿਹਾ ਸੀ, ਉਹ ਸਾਰਾ ਮਾਮਲਾ ਫਕੀਰ ਨੂੰ ਦੱਸ ਦਿੱਤਾ। ਇਹ ਸਭ ਸੁਣ ਕੇ ਫਕੀਰ ਕਹਿਣ ਲੱਗਾ ਕਿ ਮੈਂ ਬਾਦਸ਼ਾਹ ਨੂੰ ਇੰਨਾ ਮੂਰਖ ਨਹੀਂ ਸਮਝਿਆ ਸੀ। ਮੈਨੂੰ ਦੁੱਖ ਹੈ ਕਿ ਉਹਨੇ ਤੇਰੇ ਨਾਲ ਇਨਸਾਫ ਨਹੀਂ ਕੀਤਾ। ਉਸ ਬਾਦਸ਼ਾਹ ਨੇ ਸੇਠ ਦੀਆਂ ਗੱਲਾਂ ਤੇ ਯਕੀਨ ਕਰ ਲਿਆ ਤੇ ਤੈਨੂੰ ਸਮਝਾ ਕੇ ਵਾਪਸ ਭੇਜ ਦਿੱਤਾ। ਫਕੀਰ ਨੇ ਕਿਹਾ, ਹੁਣ ਤੂੰ ਮੇਰੀ ਇੱਕ ਗੱਲ ਧਿਆਨ ਨਾਲ ਸੁਣ। ਤੂੰ ਇੱਕ ਵਾਰ ਫਿਰ ਬਾਦਸ਼ਾਹ ਦੇ ਕੋਲ ਜਾ ਤੇ ਉਹਨੂੰ ਕਹਿ ਕਿ ਤੁਸੀਂ ਸਿਰਫ ਤਿੰਨ ਘੰਟਿਆਂ ਦੇ ਲਈ ਆਪਣੇ ਇਸ ਤਖਤ ਤੇ ਫਕੀਰ ਨੂੰ ਬੈਠਣ ਦਾ ਮੌਕਾ ਦਿਓ, ਫਿਰ ਮੈਂ ਤੁਹਾਨੂੰ ਦਿਖਾਵਾਂਗਾ ਕਿ ਇਨਸਾਫ ਕਿਵੇਂ ਕੀਤਾ ਜਾਂਦਾ ਹੈ ਤੇ ਇਨਸਾਫ ਕਿਹਨੂੰ ਕਹਿੰਦੇ ਨੇ। ਬੰਜਾਰਾ ਇੱਕ ਵਾਰ ਫਿਰ ਬਾਦਸ਼ਾਹ ਦੇ ਦਰਬਾਰ ਵਿੱਚ ਪਹੁੰਚ ਗਿਆ ਤੇ ਫਕੀਰ ਦੀ ਕਹੀ ਇਹ ਗੱਲ ਬਾਦਸ਼ਾਹ ਨੂੰ ਦੱਸ ਦਿੱਤੀ। ਬਾਦਸ਼ਾਹ ਨੇ ਇਹ ਸੁਣ ਕੇ ਕਿਹਾ ਕਿ ਮੈਨੂੰ ਤਿੰਨ ਘੰਟਿਆਂ ਲਈ ਤਖਤ ਛੱਡਣ ਵਿੱਚ ਕੋਈ ਪਰੇਸ਼ਾਨੀ ਨਹੀਂ, ਜੇਕਰ ਇਹਦੇ ਨਾਲ ਤੈਨੂੰ ਇਨਸਾਫ ਮਿਲ ਸਕਦਾ ਹੈ ਤਾਂ ਮੈਂ ਖੁਸ਼ੀ-ਖੁਸ਼ੀ ਤਿੰਨ ਘੰਟਿਆਂ ਲਈ ਆਪਣਾ ਤਖਤ ਛੱਡ ਦਿਆਂਗਾ। ਤੂੰ ਉਸ ਫਕੀਰ ਨੂੰ ਦਰਬਾਰ ਵਿੱਚ ਲੈ ਆ। ਬਾਦਸ਼ਾਹ ਦੀ ਇਹ ਗੱਲ ਸੁਣ ਕੇ ਬੰਜਾਰਾ ਫਕੀਰ ਕੋਲ ਗਿਆ ਤੇ ਉਹਨੂੰ ਦਰਬਾਰ ਵਿੱਚ ਲੈ ਆਇਆ। ਜਦੋਂ ਫਕੀਰ ਦਰਬਾਰ ਵਿੱਚ ਪਹੁੰਚਿਆ ਤਾਂ ਬਾਦਸ਼ਾਹ ਨੇ ਆਪਣਾ ਤਖਤ ਛੱਡ ਦਿੱਤਾ। ਤਖਤ ਉੱਪਰ ਬੈਠਦੇ ਹੀ ਫਕੀਰ ਨੇ ਸੇਠ ਨੂੰ ਹਾਜ਼ਰ ਕਰਨ ਲਈ ਕਿਹਾ। ਹੁਣ ਬਾਦਸ਼ਾਹ ਬਣੇ ਫਕੀਰ ਨੇ ਸੇਠ ਤੋਂ ਪੁੱਛਿਆ, ਦੋ ਮਹੀਨੇ ਪਹਿਲਾਂ ਜਦੋਂ ਬੰਜਾਰੇ ਦੀ ਪਤਨੀ ਦੀ ਮੌਤ ਹੋਈ ਤਾਂ ਇਹਦਾ ਕੋਈ ਸਬੂਤ ਤੇਰੇ ਕੋਲ ਹੈ? ਸੇਠ ਨੇ ਕਿਹਾ ਕਿ ਹਾਂ, ਮੇਰੇ ਕੋਲ ਗਵਾਹ ਮੌਜੂਦ ਨੇ। ਫਕੀਰ ਨੇ ਹੁਕਮ ਦਿੱਤਾ ਕਿ ਸੇਠ ਦੇ ਗਵਾਹ ਹਾਜ਼ਰ ਕੀਤੇ ਜਾਣ। ਸਭ ਤੋਂ ਪਹਿਲਾਂ ਉਸ ਹਕੀਮ ਨੂੰ ਬੁਲਾਇਆ ਗਿਆ ਜਿਸ ਨੇ ਬੰਜਾਰੇ ਦੀ ਪਤਨੀ ਦਾ ਇਲਾਜ ਕੀਤਾ ਸੀ। ਫਕੀਰ ਨੇ ਉਸ ਹਕੀਮ ਤੋਂ ਪੁੱਛਿਆ, ਕਿਉਂ ਬਈ, ਕੀ ਤੂੰ ਹੀ ਇਸ ਬੰਜਾਰੇ ਦੀ ਪਤਨੀ ਦਾ ਇਲਾਜ ਕੀਤਾ ਹੈ? ਹਕੀਮ ਨੇ ਕਿਹਾ ਕਿ ਜੀ, ਮੈਂ ਹੀ ਬੰਜਾਰੇ ਦੀ ਪਤਨੀ ਦਾ ਇਲਾਜ ਕੀਤਾ ਹੈ। ਹਕੀਮ ਦੀ ਗੱਲ ਸੁਣ ਕੇ ਫਕੀਰ ਨੇ ਕਿਹਾ, ਠੀਕ ਹੈ ਹਕੀਮ ਜੀ, ਇਹ ਦੱਸੋ ਕਿ ਤੁਸੀਂ ਬੰਜਾਰੇ ਦੀ ਪਤਨੀ ਦਾ ਇਲਾਜ ਕਰਨ ਲਈ ਸੇਠ ਦੇ ਘਰ ਜਾਂਦੇ ਸੀ ਜਾਂ ਬੰਜਾਰੇ ਦੀ ਪਤਨੀ ਦਵਾਈ ਲੈਣ ਲਈ ਤੁਹਾਡੇ ਕੋਲ ਆਉਂਦੀ ਸੀ? ਫਕੀਰ ਦੀ ਗੱਲ ਸੁਣ ਕੇ ਹਕੀਮ ਨੇ ਕਿਹਾ, ਬਾਦਸ਼ਾਹ, ਸੇਠ ਜੀ ਖੁਦ ਮੇਰੇ ਕੋਲ ਆ ਕੇ ਦਵਾਈ ਲੈ ਕੇ ਜਾਂਦੇ ਸੀ। ਫਕੀਰ ਨੇ ਕਿਹਾ, ਮਤਲਬ ਤੂੰ ਯਕੀਨ ਨਾਲ ਨਹੀਂ ਕਹਿ ਸਕਦਾ ਕਿ ਸੇਠ ਉਹ ਦਵਾਈ ਬੰਜਾਰੇ ਦੀ ਪਤਨੀ ਲਈ ਹੀ ਲੈ ਕੇ ਜਾਂਦਾ ਸੀ ਜਾਂ ਕਿਸੇ ਹੋਰ ਲਈ? ਫਕੀਰ ਦੀ ਗੱਲ ਸੁਣ ਕੇ ਹਕੀਮ ਕਹਿਣ ਲੱਗਾ, ਇਹ ਗੱਲ ਮੈਂ ਪੱਕੇ ਤੌਰ ਤੇ ਨਹੀਂ ਕਹਿ ਸਕਦਾ ਕਿ ਸੇਠ ਜੀ ਕਿਹਦੇ ਲਈ ਦਵਾਈ ਲੈ ਕੇ ਜਾਂਦੇ ਸੀ, ਪਰ ਸੇਠ ਜੀ ਦਵਾਈ ਮੇਰੇ ਕੋਲੋਂ ਹੀ ਲੈ ਕੇ ਜਾਂਦੇ ਸੀ।
ਹਕੀਮ ਦੀ ਗੱਲ ਸੁਣ ਕੇ ਫਕੀਰ ਕਹਿਣ ਲੱਗਾ, ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਮਰੀਜ਼ ਨੂੰ ਦੇਖਣ ਤੋਂ ਬਿਨਾਂ ਹੀ ਦਵਾਈ ਦੇ ਦਿੰਦੇ ਹੋ। ਇਹ ਤਾਂ ਬਹੁਤ ਹੀ ਅਜੀਬ ਮਾਮਲਾ ਹੈ। ਤੁਸੀਂ ਦਵਾਈ ਦੀ ਜਗ੍ਹਾ ਕਿਸੇ ਨੂੰ ਜ਼ਹਿਰ ਵੀ ਦੇ ਸਕਦੇ ਹੋ। ਹੋ ਸਕਦਾ ਹੈ ਕਿ ਤੁਹਾਡੇ ਦੁਆਰਾ ਦਿੱਤੇ ਗਏ ਜ਼ਹਿਰ ਕਾਰਨ ਹੀ ਬੰਜਾਰੇ ਦੀ ਪਤਨੀ ਦੀ ਮੌਤ ਹੋ ਗਈ ਹੋਵੇ। ਫਕੀਰ ਦੀ ਇਹ ਗੱਲ ਸੁਣ ਕੇ ਹਕੀਮ ਦਾ ਚਿਹਰਾ ਡਰ ਦੇ ਮਾਰੇ ਪੀਲਾ ਪੈ ਗਿਆ। ਉਹ ਗਲਾ ਜਿਹਾ ਸਾਫ਼ ਕਰਦੇ ਹੋਏ ਕਹਿਣ ਲੱਗਾ, ਨਹੀਂ ਨਹੀਂ ਹਜ਼ੂਰ, ਅਜਿਹਾ ਕਦੇ ਨਹੀਂ ਹੋ ਸਕਦਾ। ਮੈਂ ਆਪਣੇ ਕਿਸੇ ਮਰੀਜ਼ ਨੂੰ ਦਵਾਈ ਦੇ ਬਦਲੇ ਜ਼ਹਿਰ ਕਿਉਂ ਦੇਵਾਂਗਾ? ਇਸ ਤਰ੍ਹਾਂ ਮੇਰੀ ਸਾਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਏਗੀ। ਹਕੀਮ ਦੀ ਗੱਲ ਸੁਣ ਕੇ ਫਕੀਰ ਕਹਿਣ ਲੱਗਾ, ਹੁਣ ਤਾਂ ਤੁਸੀਂ ਇਹੀ ਕਹੋਗੇ, ਪਰ ਮੈਂ ਤੁਹਾਨੂੰ ਆਪਣੇ ਕੰਮ ਵਿੱਚ ਲਾਪਰਵਾਹੀ ਕਰਨ ਤੇ ਮਰੀਜ਼ ਦੀ ਜ਼ਿੰਦਗੀ ਨਾਲ ਖੇਡਣ ਦੇ ਜ਼ੁਰਮ ਵਿੱਚ ਪੰਜਾਹ ਕੋੜੇ ਮਾਰਨ ਦਾ ਹੁਕਮ ਦੇ ਰਿਹਾ। ਇਹਦੇ ਨਾਲ ਹੀ ਤੇਰਾ ਮੂੰਹ ਕਾਲਾ ਕਰਕੇ ਸਾਰੇ ਸ਼ਹਿਰ ਵਿੱਚ ਘੁਮਾਇਆ ਜਾਵੇਗਾ। ਹੁਣ ਤੁਸੀਂ ਸੋਚ ਲਵੋ, ਸੱਚ ਬੋਲੋਗੇ ਜਾਂ ਮੈਂ ਸਿਪਾਹੀਆਂ ਨੂੰ ਤੁਹਾਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇਵਾਂ? ਇਹ ਸੁਣ ਕੇ ਹਕੀਮ ਦਾ ਸਰੀਰ ਕੰਬਣ ਲੱਗਾ ਤੇ ਉਹ ਫਕੀਰ ਦੇ ਪੈਰਾਂ ਵਿੱਚ ਡਿੱਗ ਪਿਆ। ਉਸਨੇ ਕਿਹਾ, ਹਜ਼ੂਰ, ਮੈਨੂੰ ਮਾਫ ਕਰ ਦਿਓ। ਮੈਂ ਕਬੂਲ ਕਰਦਾ ਕਿ ਮੈਂ ਸੇਠ ਦੇ ਕਿਸੇ ਵੀ ਮਰੀਜ਼ ਦਾ ਕੋਈ ਇਲਾਜ ਨਹੀਂ ਕੀਤਾ। ਸੇਠ ਨੇ ਮੈਨੂੰ ਹਜ਼ਾਰਾਂ ਰੁਪਏ ਦਿੱਤੇ ਸੀ ਤੇ ਕਿਹਾ ਸੀ ਕਿ ਜੇਕਰ ਗਵਾਹੀ ਦੀ ਲੋੜ ਪਈ ਤਾਂ ਉਹਦੇ ਹੱਕ ਵਿੱਚ ਗਵਾਹੀ ਦੇ ਦੇਵੀਂ। ਬਸ ਮੇਰਾ ਇਹੀ ਗੁਨਾਹ ਹੈ ਕਿ ਮੈਂ ਲਾਲਚ ਵਿੱਚ ਆ ਕੇ ਸੇਠ ਦੀ ਗੱਲ ਮੰਨ ਲਈ। ਬਾਦਸ਼ਾਹ ਬਣੇ ਫਕੀਰ ਨੇ ਕਿਹਾ, ਕੁਝ ਵੀ ਹੋਵੇ, ਤੁਸੀਂ ਗੁਨਾਹ ਤਾਂ ਕੀਤਾ ਹੈ। ਇਸ ਲਈ ਮੈਂ ਤੁਹਾਨੂੰ ਝੂਠੀ ਗਵਾਹੀ ਦੇ ਦੋਸ਼ ਵਿੱਚ ਦਸ ਕੋੜੇ ਮਾਰਨ ਦਾ ਹੁਕਮ ਦੇ ਰਿਹਾ। ਫਕੀਰ ਦੇ ਹੁਕਮ ਨੂੰ ਸਿਪਾਹੀਆਂ ਨੇ ਤੁਰੰਤ ਪੂਰਾ ਕੀਤਾ ਤੇ ਹਕੀਮ ਨੂੰ ਭਰੇ ਦਰਬਾਰ ਵਿੱਚ ਕੋੜੇ ਮਾਰੇ ਗਏ। ਜਿਵੇਂ ਹੀ ਪਹਿਲਾ ਕੋੜਾ ਲੱਗਿਆ, ਹਕੀਮ ਜ਼ੋਰ ਨਾਲ ਚਿੱਲਾਇਆ ਤੇ ਕਹਿਣ ਲੱਗਾ, ਹਜ਼ੂਰ ਰਹਿਮ ਕਰੋ, ਮੈਂ ਮਰ ਜਾਵਾਂਗਾ। ਹਰ ਕੋੜੇ ਦੇ ਨਾਲ ਉਸ ਦੇ ਗਲੇ ਵਿੱਚੋਂ ਦਰਦ ਭਰੀਆਂ ਆਵਾਜ਼ਾਂ ਨਿਕਲਣ ਲੱਗੀਆਂ। ਹਕੀਮ ਦੀ ਇਹ ਹਾਲਤ ਦੇਖ ਕੇ ਸੇਠ ਦੇ ਉਹ ਚਾਰ ਗਵਾਹ, ਜਿਨ੍ਹਾਂ ਨੇ ਕਿਹਾ ਸੀ ਕਿ ਉਹ ਬੰਜਾਰੇ ਦੀ ਪਤਨੀ ਨੂੰ ਕਬਰਸਤਾਨ ਲੈ ਕੇ ਗਏ ਸੀ ਤੇ ਉਸ ਨੂੰ ਦਫਨਾਇਆ ਸੀ, ਉਹ ਡਰ ਦੇ ਮਾਰੇ ਕੰਬਣ ਲੱਗ ਪਏ। ਹੁਣ ਉਹਨਾਂ ਹੀ ਚਾਰਾਂ ਗਵਾਹਾਂ ਦੀ ਵਾਰੀ ਆਈ। ਫਕੀਰ ਨੇ ਪੁੱਛਿਆ ਕਿ ਤੁਸੀਂ ਕਹਿੰਦੇ ਹੋ ਕਿ ਤੁਸੀਂ ਚਾਰਾਂ ਨੇ ਇਸ ਬੰਜਾਰੇ ਦੀ ਪਤਨੀ ਦੇ ਜਨਾਜ਼ੇ ਨੂੰ ਕਬਰਸਤਾਨ ਵਿੱਚ ਦਫਨਾਇਆ ਸੀ, ਤਾਂ ਦੱਸੋ, ਦਫਨ ਕਰਨ ਤੋਂ ਪਹਿਲਾਂ ਮ੍ਰਿਤਕ ਦੇ ਸਰੀਰ ਨੂੰ ਨਹਿਲਾਇਆ ਜਾਂਦਾ ਹੈ, ਫਿਰ ਕਫਨ ਪਹਿਨਾਇਆ ਜਾਂਦਾ ਹੈ। ਕੀ ਤੁਸੀਂ ਉਸ ਔਰਤ ਦੇ ਸਰੀਰ ਨੂੰ ਬੇਲਿਬਾਸ ਦੇਖਿਆ ਸੀ? ਇਹ ਸੁਣ ਕੇ ਚਾਰੇ ਗਵਾਹ ਕਹਿਣ ਲੱਗੇ, ਨਹੀਂ ਨਹੀਂ ਹਜ਼ੂਰ, ਅਸੀਂ ਉਸ ਦਾ ਸਰੀਰ ਦੇਖਿਆ ਹੀ ਨਹੀਂ। ਜਦੋਂ ਸੇਠ ਜੀ ਨੇ ਜਨਾਜ਼ਾ ਤਿਆਰ ਕਰ ਲਿਆ ਸੀ, ਉਸ ਤੋਂ ਬਾਅਦ ਹੀ ਅਸੀਂ ਉਸ ਨੂੰ ਕਬਰਸਤਾਨ ਲੈ ਕੇ ਗਏ ਹਾਂ ਤੇ ਦਫਨ ਕਰ ਆਏ ਸੀ। ਇਹ ਸੁਣ ਕੇ ਫਕੀਰ ਨੇ ਕਿਹਾ, ਅੱਛਾ, ਤੁਸੀਂ ਇਹ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਜੋ ਵਿਅਕਤੀ ਉਸ ਚਾਰਪਾਈ ਤੇ ਲੇਟਿਆ ਸੀ ਉਹ ਮਰਿਆ ਹੋਇਆ ਸੀ ਜਾਂ ਜ਼ਿੰਦਾ? ਕਿਤੇ ਇਹ ਤਾਂ ਨਹੀਂ ਕਿ ਉਸ ਨੂੰ ਕਿਸੇ ਜ਼ਹਿਰੀਲੀ ਚੀਜ਼ ਨਾਲ ਬੇਹੋਸ਼ ਕਰਕੇ ਚਾਰਪਾਈ ਤੇ ਲਟਾਇਆ ਗਿਆ ਹੋਵੇ ਤੇ ਤੁਸੀਂ ਉਸ ਨੂੰ ਕਬਰਸਤਾਨ ਲਿਜਾ ਕੇ ਦੱਬ ਆਏ ਹੋਵੋ? ਇਹ ਤਾਂ ਬਹੁਤ ਵੱਡਾ ਜ਼ੁਰਮ ਹੈ।
ਇਸ ਲਈ ਤੁਸੀਂ ਮੌਤ ਦੀ ਸਜ਼ਾ ਦੇ ਹੱਕਦਾਰ ਹੋ। ਫਕੀਰ ਦੀ ਗੱਲ ਸੁਣ ਕੇ ਉਹ ਚਾਰੇ ਗਵਾਹ, ਜੋ ਪਹਿਲਾਂ ਹੀ ਹਕੀਮ ਦੀ ਪਿਟਾਈ ਦੇਖ ਕੇ ਡਰੇ ਹੋਏ ਸੀ, ਜਦੋਂ ਉਹਨਾਂ ਨੇ ਮੌਤ ਦੀ ਸਜ਼ਾ ਵਾਲੀ ਗੱਲ ਸੁਣੀ ਤਾਂ ਉਹਨਾਂ ਦੇ ਹੱਥ ਪੈਰ ਠੰਡੇ ਪੈ ਗਏ। ਫਕੀਰ ਨੇ ਸੇਠ ਵੱਲ ਦੇਖਿਆ। ਸੇਠ ਦਾ ਚਿਹਰਾ ਬਿਲਕੁਲ ਪੀਲਾ ਪੈ ਚੁੱਕਿਆ ਸੀ। ਫਕੀਰ ਨੇ ਕਿਹਾ, ਸੇਠ ਜੀ, ਤੁਹਾਡੇ ਪੰਜੇ ਗਵਾਹ ਤਾਂ ਪਹਿਲਾਂ ਹੀ ਡਰ ਗਏ ਨੇ। ਹੁਣ ਤੁਸੀਂ ਦੱਸੋ, ਕਿਸੇ ਦੀ ਪਤਨੀ ਨੂੰ ਇਸ ਤਰ੍ਹਾਂ ਜ਼ਬਰਦਸਤੀ ਆਪਣੇ ਘਰ ਵਿੱਚ ਰੱਖਣ ਦੇ ਜੁਰਮ ਵਿੱਚ ਤੁਸੀਂ ਕਿਹੜੀ ਸਜ਼ਾ ਪਸੰਦ ਕਰੋਗੇ? ਫਕੀਰ ਦੀ ਗੱਲ ਸੁਣ ਕੇ ਸੇਠ ਦਾ ਚਿਹਰਾ ਹੋਰ ਵੀ ਪੀਲਾ ਪੈ ਗਿਆ। ਉਸ ਦੇ ਮੂੰਹ ਵਿੱਚੋਂ ਕੋਈ ਬੋਲ ਨਹੀਂ ਨਿਕਲ ਸਕੇ। ਬਾਦਸ਼ਾਹ ਬਣੇ ਫਕੀਰ ਨੇ ਕਿਹਾ, ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਦਸ ਸਾਲ ਦੀ ਸਜ਼ਾ ਸੁਣਾ ਦੇਵਾਂ, ਤੁਹਾਡੇ ਕੋਲ ਅਜੇ ਵੀ ਮੌਕਾ ਹੈ ਕਿ ਤੁਸੀਂ ਇਸ ਬੰਜਾਰੇ ਦੀ ਪਤਨੀ ਨੂੰ ਦਰਬਾਰ ਵਿੱਚ ਹਾਜ਼ਰ ਕਰੋ। ਬਾਦਸ਼ਾਹ ਦੇ ਡਰ ਕਾਰਨ ਸੇਠ ਨੇ ਤੁਰੰਤ ਆਪਣੇ ਗੁਲਾਮਾਂ ਨੂੰ ਘਰ ਭੇਜਿਆ ਤੇ ਬੰਜਾਰੇ ਦੀ ਪਤਨੀ ਨੂੰ ਦਰਬਾਰ ਵਿੱਚ ਹਾਜ਼ਰ ਕਰ ਦਿੱਤਾ। ਫਕੀਰ ਨੇ ਬੰਜਾਰੇ ਨੂੰ ਉਸ ਦੀ ਪਤਨੀ ਵਾਪਸ ਸੌਂਪ ਦਿੱਤੀ ਤੇ ਸੇਠ ਨੂੰ ਝੂਠੀ ਗਵਾਹੀ ਦੇ ਜੁਰਮ ਵਿੱਚ ਪੰਜ ਮਹੀਨੇ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ। ਉਹਨਾਂ ਚਾਰਾਂ ਗਵਾਹਾਂ ਨੂੰ, ਜਿਨ੍ਹਾਂ ਨੇ ਬੰਜਾਰੇ ਦੀ ਪਤਨੀ ਦੇ ਜਨਾਜ਼ੇ ਨੂੰ ਕਬਰਸਤਾਨ ਲਿਜਾਣ ਦੀ ਝੂਠੀ ਗਵਾਹੀ ਦਿੱਤੀ ਸੀ, ਸੌ ਸੌ ਕੋੜੇ ਮਾਰਨ ਦੀ ਸਜ਼ਾ ਸੁਣਾਈ ਗਈ। ਇਹ ਸਾਰਾ ਮਾਮਲਾ ਦੇਖ ਕੇ ਬਾਦਸ਼ਾਹ ਹੈਰਾਨ ਰਹਿ ਗਿਆ ਤੇ ਉਹ ਫਕੀਰ ਦੇ ਅੱਗੇ ਹੱਥ ਜੋੜ ਕੇ ਕਹਿਣ ਲੱਗਿਆ, ਫਕੀਰ ਬਾਬਾ, ਤੁਸੀਂ ਅਨਮੋਲ ਹੋ। ਤੁਸੀਂ ਮੈਨੂੰ ਸਿਖਾ ਦਿੱਤਾ ਕਿ ਇਨਸਾਫ ਕਿਵੇਂ ਕੀਤਾ ਜਾਂਦਾ ਹੈ। ਬਾਦਸ਼ਾਹ ਦੀ ਗੱਲ ਸੁਣ ਕੇ ਫਕੀਰ ਸਭ ਨੂੰ ਕਹਿਣ ਲੱਗਾ ਕਿ ਮੇਰੀਆਂ ਤਿੰਨ ਗੱਲਾਂ ਹਮੇਸ਼ਾ ਯਾਦ ਰੱਖਿਓ। ਪਹਿਲੀ ਗੱਲ, ਕਦੇ ਵੀ ਬਿਮਾਰੀ ਵਿੱਚ ਆਪਣੀ ਪਤਨੀ ਨੂੰ ਇਕੱਲਾ ਨਾ ਛੱਡੋ। ਜਦੋਂ ਇੱਕ ਆਦਮੀ ਕਿਸੇ ਔਰਤ ਨਾਲ ਵਿਆਹ ਕਰਦਾ ਹੈ ਤਾਂ ਵਿਆਹ ਵੇਲੇ ਰੱਬ ਅੱਗੇ ਉਹ ਕਬੂਲ ਕਰਦਾ ਹੈ ਕਿ ਮੈਂ ਤੇਰੇ ਹਰ ਸੁੱਖ ਦੁੱਖ ਵਿੱਚ ਤੇਰੇ ਨਾਲ ਰਹਾਂਗਾ। ਇਸ ਲਈ ਬਿਮਾਰੀ ਦੀ ਹਾਲਤ ਵਿੱਚ ਉਸ ਦੇ ਹਮੇਸ਼ਾ ਸਾਥੀ ਬਣੇ ਰਹੋ ਤੇ ਉਹਦੀ ਦੇਖਭਾਲ ਕਰੋ। ਜਿਵੇਂ ਪਤਨੀ ਆਪਣੇ ਪਤੀ ਦੀ ਖਿਦਮਤ ਕਰਦੀ ਹੈ, ਉਸੇ ਤਰ੍ਹਾਂ ਪਤੀ ਦਾ ਵੀ ਹੱਕ ਬਣਦਾ ਹੈ ਕਿ ਜ਼ਰੂਰਤ ਪੈਣ ਤੇ ਆਪਣੀ ਪਤਨੀ ਦੀ ਸਹਾਇਤਾ ਕਰੇ। ਇਹ ਸਿਰਫ ਤੁਹਾਡੇ ਅਖਲਾਕ ਦਾ ਹਿੱਸਾ ਹੀ ਨਹੀਂ, ਸਗੋਂ ਤੁਹਾਡੀ ਖੁਸ਼ਹਾਲੀ ਦੀ ਜੜ੍ਹ ਹੈ। ਦੂਜੀ ਗੱਲ, ਜੇਕਰ ਕੋਈ ਪਤਨੀ ਤੇ ਝੂਠਾ ਦੋਸ਼ ਲਗਾਏ ਤਾਂ ਉਹਦਾ ਸਾਥ ਦਿਓ। ਇੱਕ ਕੁੜੀ ਆਪਣੇ ਮਾਪਿਆਂ ਦਾ ਘਰ ਇਸੇ ਉਮੀਦ ਵਿੱਚ ਛੱਡਦੀ ਹੈ ਕਿ ਉਹਦਾ ਪਤੀ ਉਸ ਨੂੰ ਸਮਝੇਗਾ ਤੇ ਹਰ ਹਾਲ ਵਿੱਚ ਉਸ ਦਾ ਸਾਥ ਦੇਵੇਗਾ। ਇਸ ਲਈ ਜਦੋਂ ਦੁਨੀਆ ਉਸ ਉੱਪਰ ਝੂਠੇ ਦੋਸ਼ ਲਗਾਵੇ, ਤੁਹਾਨੂੰ ਆਪਣੀ ਪਤਨੀ ਦਾ ਮਜ਼ਬੂਤੀ ਨਾਲ ਸਾਥ ਦੇਣਾ ਚਾਹੀਦਾ ਹੈ। ਉਸ ਨੂੰ ਕਦੇ ਵੀ ਇਕੱਲਾ ਨਾ ਛੱਡੋ। ਤੀਜੀ ਗੱਲ, ਕਦੇ ਵੀ ਆਪਣੀ ਪਤਨੀ ਨੂੰ ਗੈਰ ਮਰਦ ਦੇ ਨਾਲ ਇਕੱਲਾ ਨਾ ਛੱਡੋ, ਚਾਹੇ ਉਹ ਤੁਹਾਡਾ ਦੋਸਤ ਹੋਵੇ, ਕੋਈ ਰਿਸ਼ਤੇਦਾਰ ਹੋਵੇ ਜਾਂ ਫਿਰ ਭਰਾ ਹੀ ਕਿਉਂ ਨਾ ਹੋਵੇ। ਅੱਜ ਦੇ ਦੌਰ ਵਿੱਚ ਕਿਸੇ ਦਾ ਕੋਈ ਭਰੋਸਾ ਨਹੀਂ ਕਿ ਕੌਣ ਕਿਵੇਂ ਤੇ ਕਦੋਂ ਧੋਖਾ ਦੇ ਜਾਵੇ। ਇਸ ਲਈ ਕਦੇ ਵੀ ਭੁੱਲ ਕੇ ਵੀ ਆਪਣੀ ਪਤਨੀ ਨੂੰ ਕਿਸੇ ਗੈਰ ਮਰਦ ਦੇ ਨਾਲ ਇਕੱਲਾ ਨਾ ਛੱਡੋ। ਹਮੇਸ਼ਾ ਯਾਦ ਰੱਖੋ ਕਿ ਜਦੋਂ ਘਰ ਦੇ ਮੈਂਬਰ ਇੱਕ ਦੂਜੇ ਨਾਲ ਇਨਸਾਫ ਕਰਦੇ ਨੇ ਤੇ ਭਰੋਸੇ ਦੀ ਬੁਨਿਆਦ ਤੇ ਰਿਸ਼ਤੇ ਨਿਭਾਉਂਦੇ ਨੇ, ਤਾਂ ਫਿਰ ਉਹ ਘਰ ਸਿਰਫ ਚਾਰ ਦੀਵਾਰਾਂ ਦਾ ਬਣਿਆ ਹੋਇਆ ਢਾਂਚਾ ਹੀ ਨਹੀਂ ਰਹਿੰਦਾ, ਸਗੋਂ ਪਿਆਰ, ਸਨਮਾਨ ਤੇ ਸਹਿਯੋਗ ਦਾ ਕਿਲ੍ਹਾ ਬਣ ਜਾਂਦਾ ਹੈ।
ਸੋ ਇਸ ਕਹਾਣੀ ਨੇ ਸਾਡੇ ਲਈ ਇੱਕ ਵੱਡਾ ਸਬਕ ਛੱਡਿਆ ਹੈ ਕਿ ਮਜਬੂਰੀ ਦੇ ਹਾਲਾਤਾਂ ਵਿੱਚ ਵੀ ਸੱਚਾਈ ਤੇ ਭਰੋਸੇ ਦਾ ਸਾਥ ਕਦੇ ਨਹੀਂ ਛੱਡਣਾ ਚਾਹੀਦਾ। ਫਕੀਰ ਦਾ ਇਨਸਾਫ ਸਾਨੂੰ ਇਹ ਸਿਖਾਉਂਦਾ ਹੈ ਕਿ ਮਾੜੀ ਸੋਚ ਕਦੇ ਵੀ ਸਫਲ ਨਹੀਂ ਹੁੰਦੀ ਤੇ ਕਰਮਾਂ ਦਾ ਫਲ ਹਰ ਹਾਲਤ ਵਿੱਚ ਮਿਲਦਾ ਹੈ। ਇਹ ਕਹਾਣੀ ਸਿਰਫ ਪੜ੍ਹਨ ਜਾਂ ਸੁਣਨ ਲਈ ਨਹੀਂ, ਸਗੋਂ ਜੀਵਨ ਦੇ ਅਸਲ ਸੱਚ ਨੂੰ ਸਮਝਣ ਲਈ ਹੈ। ਹੁਣ ਇਹ ਤੁਹਾਡੇ ਉੱਪਰ ਹੈ ਕਿ ਇਸ ਕਹਾਣੀ ਦੇ ਸਬਕਾਂ ਨੂੰ ਆਪਣੇ ਜੀਵਨ ਵਿੱਚ ਕਿਵੇਂ ਲਾਗੂ ਕਰਦੇ ਹੋ। ਸੋ ਮੈਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Alfaaz ਦੇ ਨਾਲ ਤੇ ਹਮੇਸ਼ਾ ਹੱਸਦੇ ਵਸਦੇ ਰਹੋ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਆਪਣਾ ਖਿਆਲ ਰੱਖੋ। ਸ਼ੁਕਰੀਆ।